ਲੁੱਟਾਂ ਖੋਹਾਂ ਕਰਨ ਵਾਲੇ ਚਾਰ ਆਰੋਪੀ ਜੰਡਿਆਲਾ ਪੁਲਿਸ ਨੇ ਕੀਤੇ ਕਾਬੂ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਐਸਐਸਪੀ ਮਨਿੰਦਰ ਸਿੰਘ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਰਵਿੰਦਰ ਸਿੰਘ ਤੇ ਐਸਐਚਓ ਮੁਖਤਿਆਰ ਸਿੰਘ ਦੀ ਅਗਵਾਈ ਹੇਠ ਜੰਡਿਆਲਾ ਗੁਰੂ ਦੇ ਨਵਾਂ ਪਿੰਡ ਦੇ ਚੌਂਕੀ ਇੰਚਾਰਜ ਤਰਸੇਮ ਸਿੰਘ ਵੱਲੋਂ ਇੱਕ ਨਾਕੇ ਦੌਰਾਨ ਮੁਖਬਰ ਦੀ ਇਤਲਾਹ ਤੇ ਲੁੱਟਾਂ ਖੋਹਾਂ ਨੂੰ ਅੰਜਾਮ ਦੇਣ ਵਾਲੇ ਚਾਰ ਆਰੋਪੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਚੋਰੀ ਦਾ ਇੱਕ ਮੋਟਰਸਾਈਕਲ, ਇੱਕ ਐਲਸੀਡੀ ਤੇ ਇੱਕ ਗੈਸ ਸਿਲੰਡਰ ਤੇ ਇੱਕ ਫਰਾਟਾ ਪੱਖਾ ਵੀ ਬਰਾਮਦ ਕੀਤਾ ਗਿਆ। ਪੁਲਿਸ ਵੱਲੋਂ ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਇਹਨਾਂ ਦੇ ਅਗਲੇ ਲਿੰਕ ਖੰਗਾਲੇ ਜਾਣਗੇ। ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਰੌਕੀ ਜੈਨ ਦੀ ਪੂਰੀ ਰਿਪੋਰਟ।
ਇਹ ਜੀ ਅ, ਪੰਜਾਬ ਸਰਕਾਰ ਦੁਆਰਾ ਤੇ ਸਾਡੇ ਸੀਨੀਅਰ ਅਫਸਰਾਂ ਦੀਆਂ ਡਾਇਰੈਕਸ਼ਨ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲਦੀ ਆ, ਉਹਦੀ ਲੜੀ 'ਚ ਸਾਡੇ ਚੌਂਕੀ ਇੰਚਾਰਜ ਤਰਸੇਮ ਸਿੰਘ ਨਵਾਂ ਪਿੰਡ ਨੇ ਨਾਕਾਬੰਦੀ ਕੀਤੀ ਸੀ। ਇਹਨਾਂ ਕੋਲੋਂ ਇਨਫੋਰਮੇਸ਼ਨ ਮਿਲੀ ਵੀ ਚਾਰ ਨੌਜਵਾਨ ਨੇ ਜਿਹੜੇ ਅਮ, ਲੁੱਟਾਂ ਖੋਹਾਂ ਚੋਰੀਆਂ ਕਰਦੇ ਆ ਤੇ ਉਹ ਚੀਜ਼ਾਂ ਵੇਚ ਕੇ ਤੇ ਲੋਕਾਂ ਨੂੰ ਨਸ਼ੇ ਵਗੈਰਾ ਵੀ ਇਹ ਸਪਲਾਈ ਦਾ ਕਰਦੇ ਆ ਜੀ। ਇਹਨਾਂ ਨੂੰ ਕਾਬੂ ਕੀਤਾ। ਜਿਹੜੇ ਚਾਰ ਆਦਮੀ ਨੇ, ਝਿਰਮਲ ਸਿੰਘ ਝਿੰਮਾ, ਅਰਸ਼ਦੀਪ ਲੁੰਡੀ ਤੇ ਹਰਪ੍ਰੀਤ ਹੈਪੀ, ਇਹ ਨਵੇਂ ਪਿੰਡ ਦੇ ਨੇ। ਚੌਥਾ ਹੈਗਾ ਸਰਬਜੀਤ ਸਿੰਘ ਰੌਣਕੀ, ਇਹ ਨਿਜ਼ਾਮਪੁਰ ਦਾ। ਚਾਰਾਂ ਕੋਲੋਂ ਥੋੜ੍ਹੇ ਦਿਨ ਪਹਿਲੋਂ ਇਹਨਾਂ ਨੇ ਚੋਰੀ ਕੀਤੀ ਸੀ ਕਿਸੇ ਫਾਰਮ ਹਾਊਸ ਦੇ ਵਿੱਚ, ਬਿਕਰਮਜੀਤ ਸਿੰਘ ਦਾ ਫਾਰਮ ਹਾਊਸ ਸੀ ਜੀ, ਉੱਥੇ ਚੋਰੀ ਕੀਤੀ ਸੀ। ਇੱਕ ਇਹਨਾਂ ਨੇ ਸੜਕ ਤੋਂ ਮੋਟਰਸਾਈਕਲ ਚੋ- ਅ, ਅ, ਚੋਰੀ ਕੀਤਾ ਸੀਗਾ ਜੀ। ਇਹ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਸਪਲੈਂਡਰ ਤੇ ਇੱਕ ਐਲ ਈ ਡੀ, ਪੱਖਾ, ਗੈਸ ਸਿਲੰਡਰ ਵਗੈਰਾ ਸਮਾਨ ਘਰੇਲੂ ਬਰਾਮਦ ਹੋਇਆ ਜੀ। ਗ੍ਰਿਫਤਾਰੀ ਇਹਨਾਂ ਦੀ ਕਰ ਲਈ ਗਈ ਹੈ ਜੀ, ਮੁਕੱਦਮਾ ਦਰਜ ਰਜਿਸਟਰ ਕੀਤਾ। ਇਹਨਾਂ ਦਾ ਰਿਮਾਂਡ ਲੈ ਕੇ ਕਿਹੜੇ ਕਿਹੜੇ ਇਹਨਾਂ ਦੇ ਸਾਥੀ ਨੇ, ਕਿਹਦੇ ਕਿਹਦੇ ਨਾਲ ਇਹ ਹੋਰ ਇਹਨਾਂ ਚ ਚੋਰੀਆਂ ਕੀਤੀਆਂ, ਉਹ ਸਖਤੀ ਨਾਲ ਪੁੱਛਗਿੱਛ ਕੀਤੀ ਜਾਊ।
ਇਹ ਪ੍ਰੋਫੈਸ਼ਨਲ ਚੋਰ ਆ ਕਿ ਨਵੇਂ?
ਇਹ ਅੱਜ ਹੀ ਕਾਬੂ ਆਏ ਨੇ ਜੀ। ਇਹ ਛੋਟੀਆਂ ਛੋ- ਇਹਨਾਂ ਇਹਨਾਂ ਦੀ ਸ਼ੋਹਰਤ ਪਤਾ ਲੱਗੀ ਵੀ ਚੋਰੀਆਂ ਕਰਨ ਦੇ ਆਦੀ ਸੀ, ਛੋਟੀਆਂ ਮੋਟੀਆਂ ਚੋਰੀਆਂ, ਪਰ ਹੁਣ ਕਾਬੂ ਆ ਗਏ ਨੇ ਜੀ। ਹੁਣ ਇਹਨਾਂ ਕੋਲ ਸਖਤੀ ਨਾਲ ਪੁੱਛਗਿੱਛ ਕਰਕੇ ਤੇ ਹੋਰ ਚੋਰੀਆਂ ਬਾਰੇ ਵੀ ਦੇਖਾਂਗੇ। ਹਾਂਜੀ, ਇਹ ਨਸ਼ੇ ਅ, ਸੇਵਨ ਵੀ ਕਰਦੇ ਨੇ ਔਰ ਜਿਹੜੇ ਪੈਸੇ ਕਮਾਉਂਦੇ ਉਹਨਾਂ ਨੂੰ ਇਸੇ ਲਈ ਮਿਸਯੂਜ਼ ਕਰਦੇ ਆ ਜੀ।
ਕੋਈ ਇਹਨਾਂ ਕੋਲ ਵੈਪਨ, ਹਥਿਆਰ ਵਗੈਰਾ ਕੋਈ ਆਪਣੇ?
ਨਹੀਂ, ਕਿਰਚ ਬਰਾਮਦ ਹੋਈ ਇਹਨਾਂ ਕੋਲੋਂ ਤੇ ਬਾਕੀ ਆ ਚੋਰੀ ਦਾ ਸਾਰਾ ਸਮਾਨ ਬਰਾਮਦ ਕਰ ਲਿਆ ਗਿਆ।
ਕੀ ਕਾਰਵਾਈ ਕਰ ਰਹੇ?
ਪਰਚਾ ਦਰਜ ਕਰ ਦਿੱਤਾ ਇਹਨਾਂ ਦੇ ਤੇ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ।